ਜੀ ਨੇ ਉਦਾਹਰਨ ਕੀ ਦਿੱਤੀ? ਜੈਸੇ ਧਰ, ਧਰ ਮੈਨੇ ਧਰਤੀ, ਜੈਸੇ ਧਰ ਖੋਦ ਖੋਦ ਬਿਲ ਸਾਜੈ ਮੂਸਾ। ਬਿਲ ਕਹਿੰਦੇ ਖੁੱਡ ਨੂੰ। ਕਹਿੰਦੇ ਉਹਨੇ ਖੁੱਡ ਬਣਾਈ ਤੇ ਖੁੱਡ ਬਣਾ ਕੇ ਬਹਿ ਕੇ ਉਹਦੇ 'ਚ ਸੋਚ ਕੀ ਰਿਹਾ ਸੀ, ਹੁਣ ਆਪਾਂ ਨੂੰ ਵਧੀਆ ਥਾਂ ਬਣ ਗਈ, ਆਰਾਮ ਨਾਲ ਆਨੰਦ ਨਾਲ ਰਿਹਾ ਕਰਾਂਗੇ, ਨਜ਼ਾਰੇ ਨੇ, ਆਹ ਕੁਝ ਹੈ, ਲਿਆ ਕੇ ਸਮਾਨ ਰੱਖਿਆ ਕਰਾਂਗੇ, ਖਾਇਆ ਕਰਾਂਗੇ, ਆਹ ਕੁਝ ਹੈ। ਕਹਿੰਦੇ ਬੜਾ ਅਜੇ ਸੋਚ ਹੀ ਰਿਹਾ ਸੀ ਤੇ ਓਨੇ ਚਿਰ ਨੂੰ ਨਾਗ ਦੇਵਤਾ ਹੋਣੀਂ ਆ ਗਏ। ਹੁਣ ਸੱਪ ਆ ਗਿਆ, ਉਹਨੇ ਆਖਿਆ ਖੁੱਡ ਬੜੀ ਸੋਹਣੀ ਬਣੀ ਹੈ। ਉਹ ਵੜ ਗਿਆ ਵਿੱਚ। ਹੁਣ ਅੱਗੇ ਚੂਹਾ ਬੈਠਾ ਸੀ ਵੀ ਮਾਲਕ ਤਾਂ ਇਹਦਾ ਮੈਂ ਆ। ਉਹਨੇ ਜਾਂਦੇ ਫੜ ਕੇ ਗਲ ਮਰੋੜਿਆ, ਪਹਿਲਾਂ ਉਹਨੂੰ ਖਾਧਾ ਤੇ ਮੁੜ ਕੇ ਖੁੱਡ ਦੇ ਵਿੱਚ ਮਾਲਕ ਬਣ ਕੇ ਬਹਿ ਗਿਆ। ਕਹਿੰਦੇ ਤੂੰ ਕੀ ਸੋਚਿਆ? ਹੁਣ ਮਨੁੱਖ ਦੀ ਕਹਾਣੀ ਕੀ ਹੈ, ਬੰਦੇ ਦੀ ਬਾਤ ਕੀ ਹੈ? ਅਸੀਂ ਵੀ ਇਹੋ ਜਿਹੀਆਂ ਖੁੱਡਾਂ ਪਤਾ ਨਹੀਂ ਹੁਣ ਤੱਕ ਕਿੰਨੀਆਂ ਬਣਾਉਣ ਦੀ ਸੋਚ ਰਹੇ ਜਾਂ ਬਣਾਈਆਂ ਨੇ। ਤੇ ਮਹਾਰਾਜ ਕਹਿੰਦੇ ਕਾਲ ਨੇ, ਜਿੱਥੇ ਅਸੀਂ ਵੀ ਕਹਿੰਦੇ ਵੀ ਹੁਣ ਆਨੰਦ, ਸਾਡੀ ਆਨੰਦ ਦੀ ਥੋੜੀ ਡੈਫੀਨੇਸ਼ਨ ਹੀ ਵੱਖਰੀ ਹੈ, ਹੁਣ ਐਸਾ ਕੁਝ। ਮਹਾਰਾਜ ਕਹਿੰਦੇ ਕਹਾਣੀ ਤੇਰੇ ਨਾਲ ਵੀ ਕਾਲ ਰੂਪੀ ਜਿਹੜਾ ਬਿਆਲ ਹੈ ਨਾ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਬਦ ਹੈ, ਕਾਲ ਬਿਆਲ ਜਿਉ ਪਰਿਓ ਡੋਲੈ, ਮੁਖ ਪਸਾਰੇ ਮੀਤ, ਆਜ ਕਾਲ ਫੁਨ ਤੋਹੇ ਗ੍ਰਸ ਹੈ, ਸਮਝ ਰਾਖੋ ਚੀਤ। ਕਹਿੰਦੇ ਬਾਤ ਚਿੱਤ ਵਿੱਚ ਸਮਝ ਲਾ, ਜਿੰਨੀ ਛੇਤੀ ਸਮਝੇਗਾ ਓਨਾ ਸੌਖਾ ਹੋ ਜਾਏਗਾ, ਨਹੀਂ ਤਾਂ ਇਸ ਮ੍ਰਿਗ ਤ੍ਰਿਸ਼ਨਾ ਦੇ ਵਿੱਚ ਜੀਵਨ ਬੀਤ ਗਿਆ। ਲੇਕਿਨ ਕੀ ਪਿਆਸ, ਤ੍ਰਿਪਤੀ, ਜਿਸ ਨੂੰ ਆਪਾਂ ਸੈਟੀਸਫੈਕਸ਼ਨ ਕਹਿੰਦੇ ਆ, ਸੈਟੀਸਫਾਈ ਹੋਣਾ, ਉਹ ਚੀਜ਼ਾਂ ਜਿਹੜੀਆਂ ਨੇ ਕਹਿੰਦੇ ਕਿਤੇ ਜੀਵਨ ਵਿੱਚ ਤੈਨੂੰ ਦਰਿਆਫਤ ਹੋਣ, ਤੈਨੂੰ ਲੱਗੇ ਵੀ ਹਾਂ ਇਨਫ ਆ ਜੀ, ਬਸ ਬਹੁਤ ਆ। ਨਹੀਂ, ਮਹਾਰਾਜ ਕਹਿੰਦੇ ਉਹ ਤ੍ਰਿਸ਼ਨਾ ਅੱਗੇ ਤੋਂ ਅੱਗੇ ਮ੍ਰਿਗ ਤ੍ਰਿਸ਼ਨਾ ਜਿਉਂ ਜਗ ਰਚਨਾ, ਜਗਤ ਦੀ ਰਚਨਾ ਵੀ ਇਦਾਂ ਦੀ ਹੈ, ਜਗਤ ਦੀ ਖੇਡ ਵੀ ਇਦਾਂ ਦੀ ਹੈ। ਕਹਿੰਦੇ ਯਹ ਦੇਖੋ ਹਿਰਦੈ ਵਿਚਾਰ, ਇਹ ਆਪਣੇ ਹਿਰਦੇ 'ਚ ਵਿਚਾਰ ਕੇ ਵੇਖੀ, ਆਪਣੇ ਹਿਰਦੇ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਵੇਖੀ, ਧਿਆਨ ਕਰਕੇ ਵੇਖੀ। ਫਿਰ ਜੀ ਮੈਂ ਕੀ ਕਰਾਂ? ਹੁਣ ਮਹਾਰਾਜ ਕੱਲੀ ਸਾਡੀ ਜਿਵੇਂ ਕਹਿੰਦੇ ਨਾ ਵੀ ਬਿਮਾਰੀ ਨਹੀਂ ਦੱਸਦੇ, ਰੋਗ ਹੀ ਨਹੀਂ ਕੱਲਾ ਦੱਸਦੇ ਵੀ ਤੈਨੂੰ ਰੋਗ ਕੀ ਆ, ਤੈਨੂੰ ਦੁੱਖ ਕੀ ਆ, ਤੈਨੂੰ ਪੀੜਾ ਕੀ ਆ, ਉਹਦੀ ਦਵਾਈ ਵੀ ਦੱਸਦੇ ਆ, ਉਹਦਾ ਇਲਾਜ ਵੀ ਦੱਸਦੇ ਵੀ ਇਲਾਜ ਕੀ ਇਹਦਾ। ਤੇ ਇਲਾਜ ਕੀ ਹੈ ਜੀ? ਮਹਾਰਾਜ ਕਹਿੰਦੇ ਕਹੋ ਨਾਨਕ ਭਜ RAM ਨਾਮ ਨਿਤ। ਕਹਿੰਦੇ ਪ੍ਰਮਾਤਮਾ ਦਾ ਨਾਮ, ਉਹਦੀ ਬੰਦਗੀ ਕਰਿਆ ਕਰ ਨਿਤਾ ਪ੍ਰਤੀ, ਯਾ ਤੇ ਹੋਤ ਉਧਾਰ, ਜਿਹਦੇ ਨਾਲ ਤੇਰਾ ਪਾਰ ਉਤਾਰਾ ਹੋਣਾ, ਜਿਹਦੇ ਨਾਲ ਤੇਰਾ ਉਧਾਰ ਹੋਣਾ, ਜਿਹਦੇ ਨਾਲ ਤੇਰੇ ਜੀਵਨ ਦਾ ਬੇੜਾ ਪਾਰ ਹੋਣਾ। ਉਸ